ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ? ਆਪਣੇ ਜੀ ਮੱਝ ਦੇ ਬੰਨ੍ਹ ਪੈ ਗਿਆ ਸੀ, ਵੀਡੀਓ ਆਪਾਂ ਤਾਂ ਨਹੀਂ ਪਾਈ, 2 ਦਿਨ ਹੋ ਗਏ ਸੀ। ਉਸ 'ਚ ਹੀ ਉਲਝੇ ਰਹੇ ਵੀ ਕਿਸ ਤਰ੍ਹਾਂ, ਕਿਉਂ ਕਦੇ ਇਹੋ ਜਿਹਾ ਕੁਝ ਹੋਇਆ ਨਹੀਂ ਸੀ ਆਪਣੇ ਨਾਲ, ਨਾ ਹੀ ਸਾਡੇ ਕਿਤੇ ਪੇਕੇ ਪਿੰਡ ਹੋਇਆ ਸੀ, ਨਾ ਹੀ ਇੱਥੇ। ਇਹ ਪਤਾ ਨਹੀਂ ਜੀ ਕਿਵੇਂ, ਪਤਾ ਨਾ ਨਵੀਂ ਤੂੜੀ ਆ ਗਈ, ਇਸ ਕਰਕੇ ਵੀ ਹੋ ਗਿਆ। ਨਾਲੇ ਆਪਾਂ ਤੂੜੀ ਵੀ ਛਾਣ ਕੇ ਪਾਉਂਦੇ ਰਹੇ ਆਂਗੇ। ਬਹੁਤ ਜ਼ਿਆਦਾ ਦਿੱਕਤ ਆਈ, ਆਪਾਂ ਡਾਕਟਰ ਨੂੰ ਦਿਖਾਇਆ, ਉਹਨੇ ਆਪਦਾ ਕੋਰਸ ਕੀਤਾ, ਬੋਤਲਾਂ ਲਾਈਆਂ ਇਹਦੇ, ਗਲੂਕੋਜ਼ ਚਾੜ੍ਹਦੇ ਰਹੇ, ਟੀਕੇ ਵੀ ਲਾਏ, ਉਹਦੇ ਬਾਅਦ ਨਹੀਂ ਫਰਕ ਪਿਆ। ਐਤਵਾਰ ਦਾ ਪਿਆ ਹੋਇਆ ਬੰਨ੍ਹ ਜੀ ਸਾਨੂੰ, ਅੱਜ ਬੁੱਧਵਾਰ ਹੈਗਾ, ਚੌਥੇ ਦਿਨ ਜਾ ਕੇ ਖੁੱਲ੍ਹਿਆ। ਉਹ ਆਪਾਂ ਦੇਸੀ ਨੁਸਖਾ ਦਿੱਤਾ ਸੀ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ, ਕਿਉਂਕਿ ਜੀ ਆਪਾਂ ਡੰਗਰ ਆਮ ਘਰਾਂ ਵਿੱਚ ਰੱਖਦੇ ਰਹਿੰਦੇ ਆਂਗੇ, ਕਈ ਵਾਰ ਡਾਕਟਰ ਵਾਲਾ ਕੰਮ ਨਹੀਂ ਵੀ ਕੰਮ ਕਰਦਾ ਤੇ ਦੇਸੀ ਕਰ ਜਾਂਦਾ ਹੈਗਾ। ਤੇ ਆਪਾਂ ਜੀ ਦੇਸੀ ਦਵਾਈ ਦਿੱਤੀ ਸੀ, ਉਹ ਤੁਹਾਨੂੰ ਦੱਸ ਦਿੰਦੇ ਹਾਂ ਵੀ ਕਿਸ ਤਰ੍ਹਾਂ ਦਿੱਤੀ ਸੀ ਤੇ ਕਿਹੜੀ ਦਵਾਈ ਸੀਗੀ। ਆਪਾਂ ਜੀ ਇਹ ਜਮੈਣ ਸੀਗੀ, ਇਹ ਪੰਸਾਰੀਆਂ ਤੋਂ ਮਿਲ ਜਾਂਦੀ ਜਮੈਣ ਤਾਂ ਆਪਾਂ ਨੂੰ ਆਮ ਹੀ ਪਤਾ ਵੀ ਆਮ ਦੁਕਾਨਾਂ ਤੋਂ ਵੀ ਮਿਲ ਜਾਂਦੀ ਹੈ। ਦਾਲਚੀਨੀ ਸੀਗੀ ਜੀ, 100 ਗ੍ਰਾਮ ਤਾਂ ਜਮੈਣ ਸੀਗੀ, 100 ਗ੍ਰਾਮ ਹੀ ਦਾਲਚੀਨੀ ਸੀ। ਇੱਕ ਇੱਥੇ ਬਲੈਕ ਜੇ ਕਲਰ ਦਾ ਇਹ ਮਸੱਬਰ, ਇਹ ਮਸਾਂ ਮਿਲਦਾ ਹੈਗਾ, ਇਹ ਆਪਾਂ 30 ਗ੍ਰਾਮ ਲੈਤੀ ਹੈਗੀ ਤੇ 200 ਗ੍ਰਾਮ ਸੀ ਗੁੜ ਲੈਣਾ ਹੈਗਾ। ਇਹ ਆਪਾਂ ਉਬਾਲਣ ਦਾ ਤਰੀਕਾ ਦੱਸ ਦਿੰਦੇ ਆ ਜੀ। ਕਿਲੋ ਪਾਣੀ ਦੇ ਵਿੱਚ ਆਪਾਂ ਇਹ ਦਾਲਚੀਨੀ 100 ਗ੍ਰਾਮ, 100 ਗ੍ਰਾਮ ਹੀ ਜਮੈਣ, 30 ਗ੍ਰਾਮ ਇਹ ਮਸੱਬਰ, ਇਹ ਤਿੰਨੇ ਚੀਜ਼ਾਂ ਉਬਾਲਣੀਆਂ ਗੀਆਂ 1 ਲੀਟਰ ਪਾਣੀ 'ਚ। ਉਦੋਂ ਬਾਅਦ ਜੀ ਅੱਧਾ ਲੀਟਰ ਪਾਣੀ ਦਾ ਰਹਿ ਗਿਆ, ਅੱਧਾ ਇਹਦੇ ਵਿੱਚ ਗਾਇਬ ਹੋ ਗਿਆ ਵੀ ਮਤਲਬ ਕਿ ਰਿੱਝ ਗਈ ਸਮਾਰ ਕੇ ਚੰਗੀ ਤਰ੍ਹਾਂ, ਉਦੋਂ ਅੱਧਾ ਪਾਣੀ ਰਹਿਣਾ ਚਾਹੀਦਾ, ਅੱਧਾ ਲੀਟਰ। ਉਦੋਂ ਬਾਅਦ ਜੀ ਆਪਾਂ ਥੱਲੇ ਤਾਰ ਲੈਣੀ। ਜਦੋਂ ਜੀ ਆਪਾਂ ਥੱਲੇ ਤਾਰ ਲਿਆ, ਉਦੋਂ ਬਾਅਦ ਇਹਨੂੰ ਪੁਣ ਲਓ, ਕਿਉਂਕਿ ਇਹ ਡੱਕਰੇ ਬਹੁਤ ਮੁਸ਼ਕਿਲ ਨਾਲ, ਕਿਉਂ ਇਹੋ ਜਿਹੇ ਪਸ਼ੂ ਦੇ ਅੰਦਰ ਵੀ ਨਹੀਂ ਜਾਂਦੇਗੇ। ਇੱਕ ਤਾਂ ਊਂ ਢਿੱਲਾ ਹੁੰਦਾ, ਇੱਕ ਫਿਰ ਇਹ ਕਿਸ ਤਰ੍ਹਾਂ ਜੀ ਆਪਾਂ ਦੇਈਏ। ਇਹਨੂੰ ਪੁਣ ਲਓ ਚਾਹ ਪੁਣਨੀ ਨਾਲ, ਪੁਣ ਕੇ ਉਦੋਂ ਬਾਅਦ ਕੋਸੇ ਦੇ ਵਿੱਚ ਗੁੜ ਮਿਕਸ ਕਰ ਦਿਓ 200 ਗ੍ਰਾਮ। ਉਦੋਂ ਬਾਅਦ ਜੀ ਅਸੀਂ ਇੱਕ ਬਣਾ ਇਹ ਚੂਰਨ ਸੀਗਾ, ਇਹ ਕੈਮ ਚੂਰਨ ਹੈਗਾ। ਇਹ ਤਾਂ ਆਪਣੇ ਵਾਸਤੇ ਵੀ ਵਧੀਆ ਹੁੰਦਾ, ਸਿਹਤ ਵਾਸਤੇ। ਕਈ ਵਾਰ ਜੇ ਆਪਾਂ ਨੂੰ ਪ੍ਰੋਬਲਮ ਆ ਜੇ, ਕਈ ਵਾਰ ਕਬਜ਼ ਹੋ ਜੇ ਘਰ ਵਿੱਚ ਵੱਡਿਆਂ ਨੂੰ ਜਾਂ ਛੋਟਿਆਂ ਨੂੰ, ਨਿੱਘੇ ਪਾਣੀ ਨਾਲ ਲੈ ਲਓ ਤੇ ਪੇਟ ਸਾਫ਼ ਹੋ ਜਾਂਦਾ ਹੈਗਾ। ਇਹ ਅਸੀਂ 2.5 ਚਮਚੇ ਦਿੱਤੇ ਸੀ ਮੱਝ ਦੇ, ਇਹਦੇ ਵਿੱਚ ਹੀ ਮੈਂ ਪਾਤੇ ਸੀਗੇ ਜਦੋਂ ਪੁਣ ਕੇ ਸਮਾਰ ਕੇ। 2.5 ਚਮਚੇ ਆਪਾਂ ਇਹਦੇ ਵਿੱਚ ਕੈਮ ਚੂਰਨ ਦੇ ਘੋਲਤੇ ਸੀਗੇ। ਇਹ ਤਾਂ ਜੀ ਆਪਣੀ ਹੋ ਗਈ ਦਵਾਈ ਤਿਆਰ ਦੇਸੀ, ਘਰ ਵਿੱਚ ਆਪਾਂ ਵਰਤੀ ਹੈਗੀ। ਮੈਂ ਤੁਹਾਨੂੰ ਤਾਂ ਵੀਡੀਓ ਦੱਸਦੀ ਹਾਂ ਕਿਉਂਕਿ ਬਹੁਤ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ ਜਦੋਂ ਆਪਣੇ ਪਸ਼ੂ ਨੂੰ ਕੋਈ ਬਿਮਾਰੀ ਇਹੋ ਜਿਹੀ ਆ ਜੇ ਤੇ ਬਚਣ ਦੇ ਵੀ ਨਹੀਂ ਚਾਂਸ ਹੁੰਦੇ। ਕਈ ਚਾਂਸ ਆਪਣੇ ਦੇਖੇ ਹੈਗੇ, ਮੱਝਾਂ ਦੀ ਜਾਨ ਜਾ ਸਕਦੀ ਹੈ ਇਹਦੇ ਨਾਲ, ਗਈ ਵੀ ਆ। ਇਸ ਤਰ੍ਹਾਂ ਜੀ ਆਪਾਂ ਪੈਪ ਬਣਾ ਲਿਆ ਸੀਗਾ।
ਇਸ ਤਰ੍ਹਾਂ ਦਾ ਆਪਾਂ ਪਾਈਪ ਤਿਆਰ ਕਰ ਲਿਆ ਸੀ, ਇਹ ਬੋਤਲ ਦਾ ਗਲ ਵੱਢ ਲਿਆ। ਕਈ ਵਾਰ ਆਪਾਂ ਨੂੰ ਆ ਜਾਂਦਾ ਵੀ ਕਿਵੇਂ ਦੇਈਏ, ਹਨਾ। ਅੱਗੇ ਤਾਂ ਨਾਲਾਂ ਹੁੰਦੀਆਂ, ਨਾਲ ਨਾਲ ਕਹਿੰਦੇ ਹੁੰਦੇ ਸੀਗੇ, ਸਾਡੇ ਵੀ ਲੱਕੜ ਦੀ ਸੀਗੀ, ਉਹਦੇ ਨਾਲ ਦੇ ਦਿੰਦੇ ਸੀਗੇ। ਇਹ ਮੋਟਰ ਦਾ ਪਾਈਪ ਆ ਜੀ, ਇਹ ਆਪਾਂ ਬੋਤਲ ਦਾ ਗਲ ਵੱਢ ਲਿਆ, ਕਿਉਂਕਿ ਅਸੀਂ ਇਹ ਹਸਪਤਾਲ ਆਪਣੇ ਘਰ ਨਾਲ ਹੀ ਹੈ ਨਜ਼ਦੀਕ ਹੀ, ਸਰਕਾਰੀ ਹਸਪਤਾਲ 'ਚ ਇਹੀ ਰੱਖਿਆ ਹੋਇਆ। ਇਹ ਆਪਾਂ ਘਰੇ ਤਿਆਰ ਕਰ ਲਿਆ। ਇਹ ਇੱਕ ਪਾਸੇ ਆਪਾਂ ਮੂੰਹ ਦੇ ਮੱਝ ਦੇ ਪਾ ਕੇ, ਜੀਭ ਦੇ ਉੱਪਰ ਨਹੀਂ ਧਰਨਾ, ਮੱਝ ਦੇ ਪਾਸੇ ਵਿੱਚ ਦੀ ਮੂੰਹ ਦੇ ਪਾ ਕੇ ਇਸ ਤਰ੍ਹਾਂ ਵਿੱਚ ਪਾ ਦਿਓ ਤੇ ਫਿਰ ਇਹਦੇ ਵਿੱਚ ਦੀ ਹੌਲੀ ਹੌਲੀ ਪਾਈ ਜਾਓ। ਪਰ ਇਹੀ ਦਵਾਈ ਬਹੁਤ ਵਧੀਆ ਹੈਗੀ, ਤੁਸੀਂ ਜ਼ਰੂਰ, ਜੇ ਕਿਤੇ ਆਪਾਂ ਨੂੰ ਅਸਲ ਤਾਂ ਰੱਬ ਕਰੇ ਪ੍ਰੋਬਲਮ ਨਾ ਆਵੇ। ਤੇ ਇਹ 24 ਘੰਟਿਆਂ ਦੇ ਅੰਦਰ ਅੰਦਰ ਜੀ ਬੰਨ੍ਹ ਸਾਡੀ ਮੱਝ ਦਾ ਖੋਲ੍ਹਤਾ। ਬਹੁਤ ਹੀ ਜ਼ਿਆਦਾ ਵਧੀਆ ਦਵਾਈ ਹੈ, ਪਰ ਡਾਕਟਰ ਦਾ ਇੰਨਾ ਨਹੀਂ ਵੀ ਕੰਮ, ਉਹਨੇ ਆਖਿਆ ਵੀ ਚੱਲ ਤੁਸੀਂ ਜੇ ਤੂੰ ਦੇਸੀ ਵਰਤਦੀ ਆ ਵੀ ਕੋਈ ਦਵਾਈ ਵਰਤ ਸਕਦੇ ਹੋ। ਪਰ ਮੈਨੂੰ ਇਹ ਬਹੁਤ ਵਧੀਆ ਲੱਗਿਆ ਜੀ ਕਿ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਆਪਣੇ ਮੱਝਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਨਵੀਂ ਤੂੜੀ ਕਰਕੇ, ਕੋਈ ਵੀ ਮੱਝ ਹੋਈ, ਗਾਂ ਹੋਈ। ਤੇ ਸਾਡਾ ਤਾਂ ਬਹੁਤ ਹੱਥਾਂ ਦੇ ਭਾਂਡੇ ਛੁੱਟ ਗਏ ਸੀ, ਮੈਨੂੰ ਤਾਂ ਕੁਝ ਵੀ ਚੰਗਾ ਨਹੀਂ ਲੱਗਦਾ ਸੀ, ਕਿਉਂਕਿ ਜਦੋਂ ਸਾਡੀ ਮੱਝ ਹੀ ਮਹੀਨਾ ਹਾਲੇ ਸੂਈ ਨੂੰ ਹੋਇਆ, ਕੱਟੀ ਉਦੋਂ ਦੁੱਧ ਤੋਂ ਬਾਗੀ, ਕਿਉਂਕਿ ਤੁਹਾਨੂੰ ਪਤਾ ਜੇ ਨਾ ਖਾਊਗੀ ਤੇ ਫਿਰ ਦੁੱਧ ਵੀ ਕਿੱਥੋਂ ਦੇਊਗੀ। ਸਾਨੂੰ ਤਾਂ ਐਂ ਸੀ ਕਿ ਕਿਤੇ ਰੱਬ ਨਾ ਕਰੇ ਇਹੋ ਜਿਹੀ ਗੱਲਬਾਤ ਹੋ ਜੇ, ਵੀ ਪਰਮਾਤਮਾ ਨੇ ਫਿਰ ਵੀ ਸਾਡੀ ਸੁਣ ਲਈ, ਇਹ ਨੁਸਖਾ ਕੰਮ ਕਰ ਗਿਆ। ਸਾਨੂੰ ਇਹ ਵੱਡੇ ਵੀ ਜਿਵੇਂ ਆਪਣੇ ਬਜ਼ੁਰਗ ਜਿਵੇਂ ਆਪਾਂ ਨੂੰ ਦੱਸਦੇ ਹੁੰਦੇ ਹੈਗੇ, ਐਂ ਕਰਕੇ ਜੀ ਅੱਗੇ ਦੱਸਿਆ ਸੀ ਕਿਸੇ ਨੇ, ਬੁੜੇ ਨੇ, ਸਿਆਣਿਆਂ ਨੇ, ਉਹ ਕਹਿੰਦੇ ਐਂ ਕਰਕੇ ਤੁਸੀਂ ਆਹ ਦਵਾਈ ਬਣਾਇਓ ਤੇ ਤੁਸੀਂ ਵੀ ਮੱਝ ਨੂੰ ਦਿਓ, ਜ਼ਰੂਰ ਫਾਇਦਾ ਕਰੂਗੀ। ਪਰ ਇਹ 24 ਘੰਟੇ ਦੇ ਅੰਦਰ ਅੰਦਰ ਕਰ ਗਈ। ਬਹੁਤ ਹੀ ਵਧੀਆ ਦਵਾਈ ਹੈ ਜੀ। ਤੁਸੀਂ ਕਈ ਵਾਰ ਆਪਾਂ ਨੂੰ ਭੁੱਲ ਜਾਂਦੇ ਆ, ਕਾਪੀ ਤੇ ਨੋਟ ਕਰ ਲਿਓ। 100 ਗ੍ਰਾਮ ਜਮੈਣ, 100 ਗ੍ਰਾਮ ਦਾਲਚੀਨੀ, 200 ਗ੍ਰਾਮ ਗੁੜ ਤੇ 30 ਗ੍ਰਾਮ ਇਹ ਮਸੱਬਰ ਇਹ ਪਾਉਣਾ ਜੀ। ਇਹ ਹੈਗਾ ਕਾਇਮ ਚੂਰਨ, ਇਹ 2 ਚਮਚੇ ਪਾਉਣੇ ਹੈਗੇ। ਤੁਸੀਂ ਢਾਈ ਵੀ ਪਾ ਦਿਓ, ਤਿੰਨ ਵੀ ਪਾ ਦਿਓ, ਉਹਦਾ ਤਾਂ ਕੋਈ ਖਤਰਾ ਨਹੀਂਗਾ। ਤੇ ਪਰ 24 ਘੰਟੇ ਦੇ ਅੰਦਰ ਅੰਦਰ ਇਹ ਦਵਾਈ ਆਪਣੀ ਕੰਮ ਕਰ ਜੂਗੀ, ਡਾਕਟਰ ਦੀ ਕੋਈ ਲੋੜ ਨਹੀਂ ਪੈਂਦੀ। ਜੇ ਤੁਹਾਡੇ ਆਪਾਂ ਚੱਲ ਹਾਂ ਠੀਕ ਆ ਵੀ ਗਲੂਕੋਸ਼ ਚੜ੍ਹ ਗਿਆ, ਵੀ ਜ਼ਿਆਦਾ ਪ੍ਰੋਬਲਮ ਆ ਗਈ ਸੀ, ਕਿਉਂਕਿ ਥੋੜ੍ਹੀ ਜਿਹੀ ਬੈਠ ਗਈ ਸੀ ਜ਼ਿਆਦਾ, ਤਾਂ ਕਰਕੇ ਆਪਣਾ ਗਲੂਕੋਸ਼ ਚੜ੍ਹਾਇਆ ਸੀ। ਡਾਕਟਰ ਕਹਿੰਦਾ ਵੀ ਥੋੜ੍ਹੀ ਕਮਜ਼ੋਰੀ ਆ ਗਈ ਤੇ ਨਹੀਂ, ਪਰ ਇਹ ਦਵਾਈ ਬਹੁਤ ਹੀ ਜ਼ਿਆਦਾ ਵਧੀਆ ਹੈਗੀ। ਤੁਸੀਂ ਜ਼ਰੂਰ ਇਹ ਨੋਟ ਕਰਕੇ ਰੱਖਿਓ, ਅੱਗੇ ਵੀ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਵੀ ਵੀਰ ਭਰਾਵਾਂ ਦੇ ਜਿਹੜੇ ਕੋਈ ਆਇਆ ਹੁੰਦਾ ਗਾ ਤੇ ਉਹ ਦਵਾਈ ਵਰਤ ਸਕਣ। ਚਲੋ ਜੀ, ਵੀਡੀਓ ਆਪਾਂ ਇੰਨੀ ਬਣਾਈ ਅੱਜ ਲਈ, ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਨਾਲ। ਤਦ ਲਈ ਸਤਿ ਸ੍ਰੀ ਅਕਾਲ।